ਕਰਤਾ ਬਹੁਤ ਬਿਗਾਰ, ਸੂਧਾ ਹੋ ਪੈਂਡਾ ਚਲਾ, ਹਰਿ ਆਗੇ ਮੈਂ ਲਾਰ। ਸਰਦ ਪਾਨ ਪਤਾਲ ਕਾ, ਕਾਢ ਕਬੀਰਾ ਪੀਵ, ਬਾਤੀ ਪਾਵਸ ਪੜ ਮੁਆ, ਵਿਸੇ ਵਿਲੰਬਾ ਜੀਵ। ਜੋ ਦਿਨ ਗਿਆ ਭਗਤੀ ਬਿਨ, ਸੋ ਦਿਨ ਸਾਲੈ ਮੋਏ। ਕਰ ਸੋ ਤੋ ਮਾਲਾ ਜਪੈ, ਹਿਰਦੈ ਡੋਲ ਮਡੋਲ। ਭਗਤੋ ਪਾਲਨ ਮੈਂ ਗਲਾ, ਬਾਜਨ ਲਾਗੀ ਸੋਲ।
ਕੌਡੀ ਨਹੀਂ ਸੀ ਮੁੱਲ ਮੇਰਾ।
ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 626ਵਾਂ ਪ੍ਰਕਾਸ਼ ਪੁਰਬ ਭਗਤ ਕਬੀਰ ਜੀ ਦਾ ਮਨਾਇਆ ਜਾ ਰਿਹਾ ਤੇ ਬਟਾਲਾ ਸ਼ਹਿਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਬਟਾਲਾ ਸ਼ਹਿਰ ਦੇ ਵਿੱਚ ਵੀ ਜਿਹੜਾ ਹੈ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਪ੍ਰਕਾਸ਼ ਪੁਰਬ ਜਿਹੜਾ ਭਗਤ ਕਬੀਰ ਜੀ ਦਾ ਮਨਾਇਆ ਜਾ ਰਿਹਾ ਕਬੀਰ ਸਭਾ ਬਟਾਲਾ ਵੱਲੋਂ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ, ਕਿੱਦਾਂ ਦੇ ਅਰੇਂਜਮੈਂਟ ਕੀਤੇ ਨੇ ਤੇ ਕਿੰਨੀ ਤਰੀਕ ਤੋਂ ਜਿਹੜਾ ਇਹ ਉਪਰਾਲਾ ਸ਼ੁਰੂ ਹੋ ਚੁੱਕਿਆ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਓਮ ਪ੍ਰਕਾਸ਼ ਮੇਰਾ ਨਾਮ ਹੈ ਜੀ।
ਓਮ ਪ੍ਰਕਾਸ਼ ਜੀ, ਕਿੱਦਾਂ ਦਾ ਅਰੇਂਜਮੈਂਟ ਹੈ ਤੇ ਕਿੰਨੀ ਤਰੀਕ ਤੋਂ ਜਿਹੜੀ ਹੈ ਤੁਹਾਡੀ ਹੈ ਯਾਤਰਾ ਜਿਹੜੀ ਸ਼ੁਰੂ ਹੋ ਚੁੱਕੀ ਹੈ ਇਹ ਪ੍ਰਭਾਤ ਫੇਰੀਆਂ ਦੀ?
ਤੇ ਸਤਿਗੁਰੂ ਕਬੀਰ ਸਾਹਿਬ ਜੀ ਦਾ ਜੋ ਸ਼੍ਰੋਮਣੀ ਭਗਤ, ਸ਼੍ਰੋਮਣੀ ਸੰਤ, ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀ ਦਾ 626ਵਾਂ ਜੋ ਪ੍ਰਕਾਸ਼ ਪੁਰਬ 22 ਜੂਨ ਨੂੰ ਆ ਰਿਹਾ ਹੈ ਉਸ ਦੇ ਸੰਬੰਧ ਵਿੱਚ ਨਵੀਂ ਆਬਾਦੀ ਭੂੰਦੜ ਦੀਆਂ ਸੰਗਤਾਂ ਵੱਲੋਂ 9 ਤਰੀਕ ਤੋਂ, 9 ਜੂਨ ਤੋਂ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਸਵੇਰੇ ਹਨੇਰੇ ਉੱਠ ਕੇ ਔਰ 5 ਵਜੇ ਤੋਂ ਲਾ ਕੇ 8 ਵਜੇ ਤੱਕ ਲੱਗੇ, ਮਤਲਬ ਇਹ ਕੰਮ ਚੱਲਦਾ ਰਹਿੰਦਾ ਹੈ, ਵਾਪਸੀ ਹੁੰਦੀ ਹੈ। ਔਰ ਇਸ ਤੋਂ ਬਾਅਦ 9 ਤਰੀਕ ਤੋਂ ਲੈ ਕੇ 20 ਤਰੀਕ ਤੱਕ ਇਹ ਪ੍ਰਭਾਤ ਫੇਰੀਆਂ ਕੱਢੀਆਂ ਜਾਣੀਆਂ ਹਨ ਔਰ 21 ਤਰੀਕ ਨੂੰ ਇੱਕ ਬੜੀ ਵਿਸ਼ਾਲ ਸ਼ੋਭਾ ਯਾਤਰਾ ਇੱਥੇ ਕੱਢੀ ਜਾ ਰਹੀ ਹੈ, ਜੋ ਕਿ ਨਵੀਂ ਆਬਾਦੀ ਭੂੰਦੜ ਤੋਂ ਸ਼ੁਰੂ ਹੋ ਕੇ ਔਰ ਕਾਹਨੂੰਵਾਨ ਚੌਂਕ ਜਾ ਕੇ ਅੱਗੇ ਪੁਲਿਸ ਚੌਂਕੀ, ਅੱਗੇ ਮਾਡਲ ਟਾਊਨ ਰੋਡ, ਨਵੀਂ ਕਚਹਿਰੀ ਤੋਂ ਹੁੰਦੀ ਹੋਈ ਦਿੱਲੀ ਰੋਡ ਤੇ ਹੋ ਕੇ ਆਣ ਕੇ ਨਵੀਂ ਆਬਾਦੀ ਭੂੰਦੜ ਵਿਖੇ ਹੀ ਸਮਾਪਤ ਹੋਵੇਗੀ। ਔਰ ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜੋ ਵੀ ਜਲ ਪਾਣੀ ਦਾ ਰਸਤੇ ਵਿੱਚ ਹੈ, ਉਹ ਵੀ ਛਬੀਲਾਂ ਲੱਗੀਆਂ ਗਈਆਂ, ਲਗਾਈਆਂ ਜਾਣਗੀਆਂ ਸੰਗਤਾਂ ਵੱਲੋਂ ਵੀ ਔਰ ਆਪਣੇ ਵੱਲੋਂ ਵੀ ਪ੍ਰਬੰਧ ਪਾਣੀ ਦਾ ਕੀਤਾ ਗਿਆ।
ਕਿਉਂਕਿ ਗਰਮੀ ਬਹੁਤ ਜ਼ਿਆਦਾ, ਉਸ ਕਰਕੇ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਹੈ। ਤੇ
ਭਗਤ ਜੀ, ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਹੈ?
ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਵੱਧ ਚੜ੍ਹ ਕੇ ਸਾਨੂੰ ਬਹੁਤ ਪਿਆਰ ਭਰੇ ਸੁਨੇਹੇ ਮਿਲ ਰਹੇ ਨੇ ਤੇ ਵੱਧ ਚੜ੍ਹ ਕੇ ਸਤਿਗੁਰੂ ਜੀ ਦਾ ਇਹ ਗੁਰਪੁਰਬ ਹੈ ਤੇ ਮਨਾਇਆ ਜਾਵੇ। ਅਸੀਂ ਤੁਹਾਡੇ ਨਾਲ ਆ, ਤੁਸੀਂ ਘਬਰਾਓ ਨਾ ਔਰ ਵੱਧ ਚੜ੍ਹ ਕੇ ਆਪਣੇ ਜਿਹੜਾ ਕੰਮ ਹੈ ਇਹਨਾਂ ਦਾ ਸਤਿਗੁਰੂ ਜੀ ਦਾ ਉਹ ਕਰੋ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀ ਜੋ ਅਥਾਹ ਬਾਣੀ ਸਮੁੰਦਰ ਹੈ, ਉਸ ਦੇ ਨਾਲ ਜੁੜ ਕੇ, ਉਸ ਨੂੰ ਪੜ੍ਹ ਕੇ, ਸੁਣ ਕੇ, ਮਨ 'ਚ ਵਸਾ ਕੇ, ਆਪਣਾ ਜੀਵਨ ਨੂੰ ਸਵਾਰ ਕੇ ਨਵੇਂ ਇੱਕ ਸਮਾਜ ਦੀ ਸਿਰਜਣਾ ਹੋਵੇ, ਜੋ ਕਿ ਜਿਸ ਤਰ੍ਹਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਵੀ ਨਸ਼ਿਆਂ ਪੱਤਿਆਂ ਤੋਂ ਬਚ ਸਕਣ ਔਰ ਬਾਣੀ ਨਾਲ ਜੁੜ ਕੇ ਆਪਣਾ ਇੱਕ ਨਵਾਂ ਸਮਾਜ ਸਿਰਜਿਆ ਜਾਵੇ।
ਪ੍ਰਧਾਨ ਜੀ, ਫਿਰ ਇਹ ਕਿੱਥੇ ਕਿੱਥੇ ਪ੍ਰੋਗਰਾਮ ਹੁੰਦਾ? ਪੰਜਾਬ 'ਚ ਹੁੰਦਾ, ਪੰਜਾਬ ਤੋਂ ਬਾਹਰ ਫੋਰਨ ਦੇ ਵਿੱਚ ਵੀ ਹੁੰਦਾ ਹੈ?
ਪੰਜਾਬ 'ਚ ਵੀ ਹੁੰਦਾ, ਬਾਹਰ ਫਾਰਨ 'ਚ ਵੀ ਹੁੰਦਾ, ਥਾਈਲੈਂਡ 'ਚ ਵੀ ਹੁੰਦਾ, ਬੜੇ ਬੜੇ ਵੱਡੇ ਦੇਸ਼ਾਂ 'ਚ ਵੀ ਹੁੰਦਾ।
ਜੀ।
ਸਾਡੇ ਆਪਣੇ ਕਾਸ਼ੀ ਵਿੱਚ, ਮਗਰ ਵਿੱਚ, ਬਹੁਤ ਹੀ ਮਤਲਬ ਦੂਰ ਦੂਰ ਦੁਰਾਡੇ ਸਾਰੇ ਉੱਤਰ ਭਾਰਤ, ਬਿਹਾਰ, ਬੰਗਾਲ, ਸਾਰੇ ਹੀ ਹਿੰਦੁਸਤਾਨ ਦੇ ਵਿੱਚ, ਪੰਜਾਬ ਆਪਣੇ ਭਾਰਤ ਦੇ ਵਿੱਚ ਹੀ ਇਹ ਜਿਹੜਾ ਉਤਸ਼ਾਹ ਨਾਲ ਬੜੇ ਮਨਾਇਆ ਜਾਂਦਾ ਹੈ ਔਰ ਵਿਦੇਸ਼ਾਂ ਦੇਸ਼ਾਂ ਵਿੱਚ ਵੀ ਇਸ ਦੇ ਉੱਤੇ, ਬਾਣੀ ਦੇ ਉੱਤੇ ਰਿਸਰਚ ਵੀ ਹੋ ਰਹੀ ਹੈ। ਇਸ ਬਾਣੀ ਦੇ ਉੱਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੀ ਇਸ ਇਲਾਕਾਈ ਦੇ ਉੱਤੇ, ਸਮੁੱਚੀ ਆਪਣੇ ਸਮਾਜ ਤੇ, ਔਰ ਇਸ ਸਮਾਜ ਨੂੰ ਕ੍ਰਾਂਤੀਕਾਰੀ ਸਿਰਜਣ ਵਾਸਤੇ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਦੇ ਅਨੁਸਾਰ, ਮਹਾਂਵਾਕਾਂ ਅਨੁਸਾਰ ਅਸੀਂ ਵੀ ਅਪੀਲ ਕਰਦੇ ਹਾਂ ਸੰਗਤਾਂ ਨੂੰ ਵੀ ਕਿ ਉਹ ਵੀ ਆਪਣੀ ਬਾਣੀ ਨਾਲ ਜੁੜ ਕੇ ਔਰ ਬਾਣੀ ਦੇ ਮੁਤਾਬਕ, ਸਿੱਖਿਆਵਾਂ ਮੁਤਾਬਕ, ਉਹਨਾਂ ਦੀਆਂ ਮੁਤਾਬਕ ਢਾਲ ਕੇ ਆਪਣਾ ਜੀਵਨ ਸਫਲ ਕਰਕੇ ਤੇ ਨਵਾਂ ਸਮਾਜ ਸਿਰਜਿਆ ਜਾਵੇ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਅੰਮ੍ਰਿਤ ਲਾਲ।
ਅਮਰ ਲਾਲ ਜੀ, ਕਿੱਦਾਂ ਦਾ ਫਿਰ ਅਰੇਂਜਮੈਂਟ ਹੋਏ ਨੇ? 9 ਤਰੀਕ ਤੋਂ ਤੁਸੀਂ ਜਿਹੜਾ ਇਹ 626ਵਾਂ ਪ੍ਰਕਾਸ਼ ਪੁਰਬ ਮਨਾ ਰਹੇ ਹੋ ਭਗਤ ਕਬੀਰ ਜੀ ਦਾ, ਕਿੱਦਾਂ ਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ?
ਹਾਂਜੀ, ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸਵੇਰ ਤੋਂ ਸਤਿਗੁਰੂ ਕਬੀਰ ਧਰਮਸ਼ਾਲਾ ਆਉਣਾ, ਉੱਥੋਂ ਪ੍ਰਭਾਤ ਫੇਰੀ ਚਾਲੂ ਹੋਣੀ, ਅਲੱਗ-ਅਲੱਗ ਘਰਾਂ ਵਿੱਚ ਜਾ ਕੇ ਉੱਥੋਂ ਫੇਰ ਵਾਪਸ ਆ ਕੇ ਫੇਰ ਗੁਰੂ ਦਾ ਅਸੀਸ ਲੈ ਕੇ ਆਪਣੇ ਆਪਣੇ ਘਰ ਜਾਂਦੇ ਹਨ। ਤੇ ਬਾਕੀ ਜੋ 21 ਤਰੀਕ ਨੂੰ ਨਗਰ ਕੀਰਤਨ ਨਿਕਲ ਰਿਹਾ ਹੈ, ਉਹਦੇ ਵਾਸਤੇ ਸਾਡੇ ਇਲਾਕੇ ਦੇ ਜੋ MLA ਸਾਹਿਬ ਨੇ ਸੈਰੀ ਕਲਸੀ ਜੀ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਵੱਲੋਂ ਵੀ ਬੜਾ ਬੜਾ ਉਤਸ਼ਾਹ ਹੈ। ਬਾਕੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਜਿੱਧਰ ਜਿੱਧਰ ਨੂੰ ਨਗਰ ਕੀਰਤਨ ਜਾਣਾ ਹੈ, ਉੱਧਰ ਉੱਧਰ ਲੰਗਰ ਪਾਣੀ ਦਾ ਪ੍ਰਬੰਧ ਖਾਸ ਤੌਰ ਤੇ ਕੀਤਾ ਗਿਆ ਹੈ।
ਮੈਂ ਜੋ ਚੈਨਲ ਸਾਡੀ ਇਹ ਰਿਕਵਰੀ ਕਰ ਰਹੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੀ ਇਹ ਖਬਰ ਜਿਹੜੀ ਹੈ ਦੇਸ਼ ਵਿਦੇਸ਼ ਵਿੱਚ ਵੀ ਪਹੁੰਚਾ ਰਹੇ ਨੇ।
ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਕੰਸਰਾਜ ਜੀ।
ਹੰਸਰਾਜ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਹੈ, ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਸੰਗਤਾਂ ਵੱਲੋਂ ਪ੍ਰਕਾਸ਼ ਪੁਰਬ ਮਨਾਇਆ ਜਾਂਦਾ?
ਸਤਿਗੁਰ ਕਬੀਰ ਜੀ ਦਾ ਪ੍ਰਕਾਸ਼ ਪੁਰਬ, 626ਵਾਂ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਪੂਰੀ ਦੇਸ਼ ਦੇਸ਼ ਦੇ ਵਿੱਚ। ਪਿਛਲੇ ਸਾਲ ਇੱਥੇ ਉਪਰਾਲਾ ਕੀਤਾ ਗਿਆ ਸੀ ਕਿ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾਵੇ ਤੇ ਸ਼ੋਭਾ ਯਾਤਰਾ ਦੇ ਵਿੱਚ ਲੋਕਾਂ ਨੇ, ਸੰਗਤਾਂ ਨੇ ਬਹੁਤ ਉਤਸ਼ਾਹ ਦਿਖਾਇਆ, ਵੱਧ ਚੜ੍ਹ ਕੇ ਹਿੱਸਾ ਲਿਆ। ਸੰਗਤਾਂ ਨੇ ਨਾਮ ਬਾਣੀ ਨਾਲ ਜੁੜੀਆਂ ਪਿਛਲੇ ਸਾਲ ਵੀ, ਉਹ ਇਸ ਸਾਲ ਵੀ ਉਹਦੇ ਨਾਲੋਂ ਵੀ ਵੱਧ ਉਤਸ਼ਾਹ ਹੈ। ਤੁਸੀਂ ਦੇਖ ਰਹੇ ਹੋ ਕਿ ਪ੍ਰਭਾਤ ਫੇਰੀਆਂ ਦੇ ਵਿੱਚ ਜਿਹੜੀ ਸੰਗਤ ਹੈ ਪੂਰੇ ਜੋਸ਼ ਖਰੋਸ਼ ਨਾਲ ਪੂਰਾ ਆਉਂਦੀ ਆ ਤੇ ਨਾਮ ਬਾਣੀ ਜਿਹੜੀ ਆ ਉਹ ਸੁਣਦੀ ਆ, ਕੀਰਤਨ ਕਰਦੇ ਨੇ, ਭਜਨ ਕਰਦੇ ਨੇ, ਉਹਨਾਂ ਦੇ ਸ਼ਬਦ ਬੋਲਦੇ ਨੇ ਤੇ ਬੜਾ ਵਧੀਆ। ਛੋਟੇ ਛੋਟੇ ਬੱਚੇ ਵੀ ਜਿਹੜੇ ਹੁਣ ਉਤਸ਼ਾਹਿਤ ਹੋ ਕੇ ਇਸ ਪਾਸੇ ਲੱਗ ਰਹੇ ਨੇ। ਉਹ ਪਹਿਲੇ ਜਿਹੜੇ ਦੂਸਰੇ ਪਾਸੇ ਬੱਚੇ, ਜਿੱਦਾਂ ਤੁਸੀਂ ਦੇਖਦੇ ਹੋ, ਪਹਿਲਾਂ ਬੱਚੇ ਨੂੰ ਜਿਹੜੀਆਂ ਨੇ ਦਾਦੀਆਂ ਮਾਵਾਂ ਕਹਾਣੀਆਂ ਸੁਣਾਉਂਦੀਆਂ ਸੀ, ਇਹ ਬੱਚੇ ਹੁਣ ਸੁਣ ਕੇ, ਕੀਰਤਨ ਸੁਣ ਕੇ, ਸ਼ਬਦ ਸੁਣ ਕੇ ਤੇ ਬੱਚੇ ਨਾਲ ਤੁਸੀਂ ਦੇਖੋ ਛੋਟੇ ਬੱਚਿਆਂ ਨੇ ਬੜਾ ਵਧੀਆ ਕੀਰਤਨ ਕੀਤਾ ਤੇ ਔਰ ਸਾਨੂੰ ਬਹੁਤ ਖੁਸ਼ੀ ਆ ਕਿ ਕਮ ਸੇ ਕਮ ਬੱਚੇ ਜਿਹੜੇ ਆ ਉਹ ਗੁਰੂ ਕਬੀਰ ਸਾਹਿਬ ਬਾਣੀ ਦੇ ਨਾਲ ਜੁੜ ਰਹੇ ਨੇ ਔਰ ਆਪਣਾ ਜਿਹੜਾ ਜੀਵਨ ਸਫਲ ਕਰ ਰਹੇ ਨੇ, ਆਪਣੇ ਇਹਨਾਂ ਤੋਂ ਸੇਧ ਲੈ ਕੇ ਇੱਕ ਨਵਾਂ ਜਿਹੜਾ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਰਹੇ ਨੇ। ਧੰਨਵਾਦ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਪਾਪਾ ਜੀ ਨਮਸਕਾਰ।
ਨਮਸਕਾਰ।
ਕੀ ਨਾਮ ਜੇ? ਪੂਰਨ ਚੰਦ ਜੀ, ਫਿਰ ਕਿੰਨੀ ਉਮਰ ਹੈ ਤੁਹਾਡੀ?
ਉਮਰ ਕਾਫੀ ਆ।
ਕਾਫੀ ਹੈ।
ਆਹੋ।
ਤੇ ਫਿਰ 626ਵਾਂ ਪ੍ਰਕਾਸ਼ ਪੁਰਬ ਜਿਹੜਾ ਇਹ ਭਗਤ ਕਬੀਰ ਜੀ ਦਾ ਮਨਾਉਣ ਜਾ ਰਹੇ ਹੋ ਤੁਸੀਂ, ਕਿੱਦਾਂ ਦਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ?
ਹਾਂਜੀ। ਮੈਂ ਬੜੀ ਮੌਜ ਆ। ਪਹਿਲਾਂ ਪਤਾ ਹੀ ਨਹੀਂ ਸੀ, ਘੱਟ ਹੁੰਦਾ ਸੀ, ਹੁਣ ਠੀਕ ਹੈ, ਪੈਰੋਂ ਪੈਰ ਠੀਕ ਹੈ।
ਜੀ। ਜੀ।
ਬੜਾ ਵਧੀਆ ਕੰਮ ਆ।
9 ਤਰੀਕ ਤੋਂ ਲੈ ਕੇ ਤੇ 20 ਤਰੀਕ ਤੱਕ ਜਿਹੜੀਆਂ ਪ੍ਰਭਾਤ ਫੇਰੀ ਵੀ ਕੱਢੀ ਜਾ ਰਹੀ ਹੈ, ਤੁਹਾਡੇ ਗ੍ਰਹਿ ਵਿਖੇ ਵੀ ਆਏ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਕਿ ਤੂੰ ਫਿਰ ਪਾਰਟੀ ਦੇ ਆਉਣਾ ਨਹੀਂ ਤਾਂ ਪਰਸੋਂ।
ਹਾਂਜੀ, ਕੱਲ ਵੀ ਹੈਗੀ ਹੈ।
ਅੱਜ ਫੇਰ ਵੇਖ ਲਓ।
ਤੇ ਸ਼ੋਭਾ ਯਾਤਰਾ ਕਿਦਣ ਕੱਢੀ ਜਾ ਰਹੀ ਹੈ, ਕਿੰਨੀ ਤਰੀਕ ਨੂੰ?
ਕੀ ਹੋਈ ਕੀ ਨੂੰ।
ਅੱਛਾ।
ਆਹੋ।
ਕਿੱਦਾਂ ਫਿਰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਮੈਂ ਉਹ ਤੈਨੂੰ ਦੱਸਾਂਗੇ ਤੁਹਾਡੇ ਸਾਹਮਣੇ ਵੀ ਕੀ ਹੁੰਦਾ ਪਿਆ।
ਨਹੀਂ ਨਹੀਂ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਵੱਧ ਚੜ੍ਹ ਕੇ ਆਉਣ ਉੱਥੇ?
ਬਾਬਾ ਚੱਲ ਕੇ ਆਉਂਦੇ, ਮੈਨੂੰ ਪਤਾ ਬੜੇ ਹੁੰਦੇ ਨੇ, ਅੱਜ ਬਹੁਤੇ ਹੋਣੇ ਆ।
ਜੀ। ਜੀ। ਠੀਕ ਹੈ।
ਆਹੋ, ਆਓਗੇ ਮੈਂ ਦੱਸਾਂਗੇ।
ਠੀਕ ਹੈ। ਠੀਕ ਹੈ ਜੀ। ਉਹ ਕੀ ਨਾਮ ਜੇ?
ਕਰ ਜੀ ਧੰਨ ਜੀ।
ਸੋ ਅੱਜ ਤੁਹਾਡੇ ਗ੍ਰਹਿ ਵਿਖੇ ਵੀ ਪ੍ਰਭਾਤ ਫੇਰੀ ਆਈ ਹੈ, ਭਗਤ ਕਬੀਰ ਜੀ ਦੀ ਸੰਗਤ ਆਈ ਹੈ, ਘਰ ਦੇ ਅੰਦਰ ਚਰਨ ਪਾਏ ਨੇ, ਭਗਤ ਕਬੀਰ ਜੀ ਆਏ ਨੇ, ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ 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 ਮੈਂ ਪਹਿਲੇ ਨੰਬਰ ਤੇ ਕਹਿੰਦੀ ਧੰਨ ਕਬੀਰ, ਜੈ ਕਬੀਰ।
ਜੀ।
ਮੈਂ ਤੇ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਹੈ ਕਿ ਜਿਨ੍ਹਾਂ ਨੇ ਸਾਡੇ ਸਵੇਰ ਤੋਂ ਆ ਕੇ ਜਾਂ ਸਾਡੇ ਘਰ ਆ ਕੇ ਜਗਬਾਣੀ ਦਾ ਜਸਗਾਨ ਕੀਤਾ ਔਰ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਸੱਜਣਾਂ ਭੈਣ ਭਰਾਵਾਂ ਦੇ ਜਿਹੜੇ ਮੇਰੇ ਘਰ ਆ ਪਹੁੰਚੇ।
ਜੀ। ਜੀ, ਫਿਰ ਕਿੱਦਾਂ ਦੇਖਦੇ ਹੋ ਕਿ ਜਿਹੜਾ 21 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਹਾਂਜੀ, 21 ਤਰੀਕ ਨੂੰ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਰੋਜ਼ ਦੀ ਤਰ੍ਹਾਂ ਵੀ ਪ੍ਰਭਾਤ ਫੇਰੀਆਂ ਵਿੱਚ ਹਿੱਸਾ ਲੈਂਦੇ ਨੇ, ਉਸੇ ਹੀ ਤਰ੍ਹਾਂ ਵੱਧ ਤੋਂ ਵੱਧ ਆ ਕੇ ਸ਼ੋਭਾ ਯਾਤਰਾ ਵਿੱਚ ਵੀ ਹਿੱਸਾ ਲੈਣ। ਬਸ, ਧੰਨਵਾਦ।
ਸੋ ਨਮਸਕਾਰ ਜੀ, ਕੀ ਨਾਮ ਜੀ?
ਹਾਂਜੀ, ਸ਼ੀਲਾਵੰਤੀ।
ਸੋ ਕਿੱਦਾਂ ਦੇਖਦੇ ਹੋ ਜੀ, ਸਵੇਰ ਤੋਂ ਹੀ ਬੜੀ ਡਿਊਟੀ ਸਖਤ ਲੱਗੀ ਦੀ ਹੈ, 9 ਤਰੀਕ ਤੋਂ ਸਵੇਰੇ ਉੱਠ ਜਾਣਾ ਟਾਈਮ ਨਾਲ, 5 ਵਜੇ ਨਿਕਲਣਾ ਤੇ ਫਿਰ 8 ਵੱਜ ਜਾਂਦੇ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਆ ਜੀ ਮਨ ਨੂੰ, ਬਹੁਤ ਉਤਸ਼ਾਹ ਆ ਮਨ ਦੇ ਵਿੱਚ।
ਜੀ।
ਬਹੁਤ ਕਬੀਰ ਸਾਹਿਬ ਜੀ ਦੇ ਪ੍ਰਤੀ ਬਹੁਤ ਹੀ ਪਿਆਰ ਪ੍ਰੇਮ ਆ ਮਨ ਦੇ ਵਿੱਚ, ਤੇ ਉਸੇ ਹੀ ਉਹੀ ਹਿੰਮਤ ਦੇਣ ਵਾਲਾ, ਉਹੀ ਕਿਰਪਾ ਕਰਨ ਵਾਲਾ, ਉਹਦੀ ਕਿਰਪਾ ਦੇ ਨਾਲ ਹੀ ਅਸੀਂ ਆ ਜਾ ਰਹੇ ਹਾਂ, ਸ਼ਬਦ ਬੋਲਦੇ ਹਾਂ ਗੁਰਬਾਣੀ ਦੇ। ਸੰਗਤ ਖੁਸ਼ ਹੁੰਦੀ ਆ ਗੁਰਬਾਣੀ ਦੇ ਸ਼ਬਦ ਸੁਣ ਕੇ, ਬਹੁਤ ਹੀ ਖੁਸ਼ ਹੁੰਦੀ ਆ ਸੰਗਤ।
ਜੀ,
ਤੇ ਬਾਕੀ 21 ਤਰੀਕ ਨੂੰ ਮਨਾ ਰਹੇ ਹਾਂ ਸ਼ੋਭਾ ਯਾਤਰਾ ਤੇ 22 ਨੂੰ ਗੁਰਪੁਰਬ ਆ।
ਸ਼ੋਭਾ ਜੀ।
ਬੜੇ ਉਤਸ਼ਾਹ ਦੇ ਨਾਲ ਸਾਰੇ ਆਪਣੇ ਰਸਤੇ ਦੇ ਵਿੱਚ ਬਹੁਤ ਪ੍ਰਬੰਧ ਕੀਤੇ ਗਏ ਨੇ।
ਜੀ।
ਬੜੀ ਸੰਗਤ ਵਾਸਤੇ ਬਹੁਤ ਹੀ ਚੰਗੇ ਪ੍ਰਬੰਧ ਕੀਤੇ ਗਏ ਨੇ।
ਜੀ ਜੀ।
ਬਾਕੀ ਬਹੁਤ ਸਾਨੂੰ ਬਹੁਤ ਹੀ ਖੁਸ਼ੀ ਹੈ ਗੁਰਪੁਰਬ ਮਨਾਉਣ ਦੀ। ਇਸੇ ਤਰ੍ਹਾਂ ਹੀ ਪਰਮਾਤਮਾ ਦਇਆ ਕਿਰਪਾ ਬਣਾਈ ਰੱਖੇ ਤੇ ਤੰਦਰੁਸਤੀ ਦੇ ਤੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਤੋਰੀ ਰੱਖਣ। ਹਾਂਜੀ।
ਸੋ ਗੱਲਬਾਤ ਕਰਾਂਗੇ ਜੀ, ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ। ਸੁਮਨ ਬਾਈ।
ਸੁਮਨ ਜੀ, ਕਿੱਦਾਂ ਫਿਰ ਟਾਈਮ ਕੱਢਦੇ ਹੋ?
ਸੁਮਨ।
ਬਾਬਾ ਜੀ ਦੀ ਕਿਰਪਾ ਨਾਲ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ 5 ਵਜੇ ਆ ਜਾਂਦੇ ਹੋ ਤੇ ਉਹਨਾਂ ਦਾ ਕਬੀਰ ਸਾਹਿਬ ਦਾ ਜਸ ਵੀ ਗਾਉਂਦੇ ਹੋ ਤੇ ਉਹਨਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਆਪਣੇ ਮਹਾਰਾਜ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਬਹੁਤ ਚਾਅ ਹੈ ਕਿ ਅਸੀਂ 4 ਵਜੇ ਉੱਠ ਕੇ 5 ਵਜੇ ਪ੍ਰਭਾਤ ਫੇਰੀ ਚਾਲੂ ਕਰਦੇ ਹਾਂ।
ਜੀ। ਜੀ।
8 ਵਜੇ ਨੂੰ ਸਮਾਪਤੀ ਕਰਦੇ ਹਾਂ।
ਜੀ।
ਹਾਂਜੀ।
ਕੀ ਗੱਲ, ਭਾਵੁਕ ਹੋ ਗਏ ਜੇ ਕਿਤੇ? ਕੀ ਹੋਇਆ, ਖੁਸ਼ੀ ਹੈ? ਸੋ 21 ਤਰੀਕ ਨੂੰ ਜਿਹੜਾ ਇਹ ਸ਼ੋਭਾ ਯਾਤਰਾ ਕੱਢੀ ਹੈ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਹਿੱਸਾ ਲੈਣ। ਸਾਡੇ ਨਗਰ ਕੀਰਤਨ ਦੀ ਸਭ ਤੋਂ ਵੱਧ ਵੱਧ ਚੜ੍ਹ ਕੇ ਸੰਗਤਾਂ ਇਕੱਠੀਆਂ ਹੋਣ, ਮਹਾਰਾਜ ਦੇ ਖੁਸ਼ੀਆਂ ਲੈਣ।
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲਵੋ ਸ਼ੋਭਾ ਯਾਤਰਾ ਦੇ ਵਿੱਚ ਤੇ ਗੁਰੂ ਸਾਹਿਬ ਦਾ, ਕਬੀਰ ਸਾਹਿਬ ਦਾ ਜਿਹੜਾ ਹੈ ਆਸ਼ੀਰਵਾਦ ਪ੍ਰਾਪਤ ਕਰੋ। ਸੋ ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੱਖਣ ਲਾਲ ਭਗਤ ਜੀ ਐਡਵੋਕੇਟ।
ਭਗਤ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਜਨਮ ਦਿਹਾੜਾ ਜਿਹੜਾ ਤੁਹਾਡੀ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਕਬੀਰ ਸਾਹਿਬ ਦਾ ਮੈਸੇਜ ਤੇ ਗੁਰਪੁਰਬ ਬਾਰੇ ਦੇਸ਼ ਵਿਦੇਸ਼ ਵਿੱਚ ਸਾਡੇ ਆਪਣੇ ਮੈਸੇਜ ਪਹੁੰਚਾਇਆ। ਮੈਂ ਇਹਨਾਂ ਦਾ ਦੁਬਾਰਾ ਬਹੁਤ ਹੀ ਧੰਨਵਾਦ ਕਰਦਾ ਹਾਂ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਇਸ ਅਪੀਲ ਅੱਗੇ ਸਾਹਿਬ ਕੀਤੀ ਹੈ, ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਨਾ ਕਿ 21 ਤਰੀਕ ਵਾਲੇ ਦਿਨ, ਜਿਸ ਦਿਨ ਸਾਡਾ ਨਗਰ ਕੀਰਤਨ ਨਿਕਲਣਾ, ਪ੍ਰਸ਼ਾਸਨ ਸਾਡੀ ਵੱਧ ਤੋਂ ਵੱਧ ਮਦਦ ਕਰੇ, ਕਿਉਂਕਿ ਗਰਮੀ ਬਹੁਤ ਹੈ, ਹਰ ਹਾਲ ਸਾਡੀ ਮਦਦ। ਤੇ ਮੈਂ ਦੁਬਾਰਾ ਇਸ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਮੈਸੇਜ ਦੇਸ਼ ਵਿਦੇਸ਼ ਵਿੱਚ ਪਹੁੰਚਾਇਆ ਹੈ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਸਾਰਿਆਂ ਨੇ ਹੀ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਸਾਡੇ ਨਾਲ ਸਾਥ ਪੂਰਾ ਦੇਵੇ। ਗਰਮੀ ਵੀ ਹੈ ਤੇ ਗਰਮੀ ਦੇ ਵਿੱਚ ਜਿਹੜਾ ਹੈ ਪ੍ਰਸ਼ਾਸਨ ਦੀ ਵੀ ਬੜੀ ਲੋੜ ਪਏਗੀ ਤੇ ਲੋਕਾਂ ਨੂੰ, ਸੰਗਤਾਂ ਨੂੰ ਵੀ ਅਪੀਲ ਕਰਦੇ ਨੇ ਕਿ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀ ਲਗਾਉਣ ਤੇ ਮਹਾਰਾਜ ਸਾਹਿਬ ਦਾ, ਕਬੀਰ ਸਾਹਿਬ ਦਾ ਜਿਹੜਾ ਹੈ ਆਸ਼ੀਰਵਾਦ ਪ੍ਰਾਪਤ ਕਰਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।